ਭਗਤ ਰਵਿਦਾਸ ਜੀ ਕਿੱਡੀ ਕੀਮਤੀ ਗੱਲ ਕਹਿੰਦੇ ਆ। ਭਗਤ ਰਵਿਦਾਸ ਜੀ ਕਹਿੰਦੇ ਆ, ਮਾਈ ਹੇ ਮੇਰੀ ਮਾਂ, ਗੋਬਿੰਦ ਪੂਜਾ ਕਹਾ ਲੈ ਚੜਾਵੋ, ਮੈਂ ਗੋਬਿੰਦ ਦੀ ਪੂਜਾ ਵਾਸਤੇ ਕਿਹੜੀ ਚੀਜ਼ ਅਰਪਣ ਕਰਾਂ? ਮੈਨੂੰ ਤਾਂ ਕੋਈ ਵੀ ਸੁੱਚੀ ਚੀਜ਼ ਲੱਭਦੀ ਨਹੀਂ। ਪੁਜਾਰੀ ਆਂਦਾ ਫੁੱਲ ਲੈ ਕੇ ਆ, ਫੁੱਲ ਤਾਂ ਪਹਿਲਾਂ ਹੀ ਭੌਰੇ ਨੇ ਜੂਠਾ ਕਰ ਦਿੱਤਾ। ਪੁਜਾਰੀ ਆਂਦਾ ਦੁੱਧ ਲੈ ਕੇ ਆ, ਦੁੱਧ ਤਾਂ ਪਹਿਲਾਂ ਹੀ ਵੱਛੇ ਵੱਛੀ ਨੇ ਕੱਟੇ ਕੱਟੀ ਨੇ ਜੂਠਾ ਕਰਤਾ। ਮਾਈ ਗੋਬਿੰਦ ਪੂਜਾ ਕਹਾ ਲੈ ਚੜਾਵੋ, ਅਵਰ ਨਾ ਫੂਲ ਅਨੂਪ। ਅਨੂਪ ਦਾ ਅਰਥ ਹੈ ਉਪਮਾ ਤੋਂ ਰਹਿਤ ਪ੍ਰਮਾਤਮਾ ਨੂੰ ਮੈਂ ਕਿਵੇਂ ਪਾਵਾਂ? ਨਾ ਫੁੱਲ ਸੁੱਚਾ ਨਾ ਦੁੱਧ ਸੁੱਚਾ। ਅੱਛਾ, ਸਾਡੇ ਵੀ ਕਈ ਇਦਾਂ ਦੇ ਬੰਦੇ ਐ, ਸਾਡੀ ਕੌਮ 'ਚ ਵੀ ਇਦਾਂ ਦੇ ਹੈਗੇ ਜਿਹੜੇ ਲੰਗਰ ਨਹੀਂ ਗੁਰਦੁਆਰਿਆਂ ਛਕਦੇ, ਦੇਗ ਨਹੀਂ ਬਣਾਈ ਕਿਸੇ ਦੀ ਖਾਂਦੇ, ਕਿਸੇ ਦੇ ਵਿਆਹ ਸ਼ਾਦੀ ਚੱਲਣ। ਵੈਸੇ ਨਾ ਵਕਤ ਨੂੰ ਫੜਿਆ ਜਾਂਦਾ ਇਹੋ ਜਿਹਾ ਟੱਬਰ, ਜੇ ਇੱਕ ਅੱਧਾ ਰਿਸ਼ਤੇਦਾਰ ਇਦਾਂ ਦਾ ਮਿਲ ਜਾਏ ਨਾ ਜਿਹੜਾ ਆਪਣੇ ਭਾਂਡੇ ਆਪੇ ਚੁੱਕੀ ਫਿਰੇ। ਹੁਣ ਕਈਆਂ ਨੂੰ ਇਹੋ ਜਿਹੇ ਜਵਾਈ ਮਿਲ ਜਾਂਦੇ, ਇੱਕ ਤਾਂ ਨਸ਼ਾ ਪੀਂਦਾ, ਇੱਕ ਉਹੋ ਜਿਹਾ ਮਿਲ ਗਿਆ ਜਿਹੜਾ ਕਿਸੇ ਦੇ ਹੱਥ ਦਾ ਖਾਂਦਾ ਨਹੀਂ। ਤੇ ਘਰ ਵਾਲੇ ਫਿਰ ਤੁਲਨਾ ਕਰਦੇ, ਕਹਿੰਦੇ ਉਹ ਠੀਕ ਆ, ਪੀ ਕੇ ਡਿੱਗਾ ਰਹਿੰਦਾ, ਤੂੰ ਤੇ ਵਕਤ ਨੂੰ ਫੜਿਆ ਸਾਨੂੰ ਸਾਰੇ ਟੱਬਰ ਨੂੰ। ਤੂੰ ਆਨਾ ਕਦੀ ਲਾਚੀਆਂ ਵਾਲਾ ਦੁੱਧ ਲਿਆਓ, ਕਦੀ ਲੌਂਗਾਂ ਵਾਲਾ ਲਿਆਓ, ਪਰਸੋਂ ਬਣੀ ਚੀਜ਼ ਨੂੰ ਨਿਆਣੇ ਹੱਥ ਲਾ ਤਾਂ ਤੂੰ ਹੈ ਡੋਲੋ। ਕਿਉਂ ਜੀ? ਔਖਾ ਜਿਹੜਾ ਅੰਮ੍ਰਿਤ ਬੰਦਿਆਂ 'ਚ ਵੰਡ ਦਿੱਤਾ ਨਾ, ਔਖਾ ਬਈ ਔਖਾ। ਗੁਰੂ ਸਾਹਿਬ ਨੇ ਤੇ ਇਦਾਂ ਦਾ ਸਿੱਖ ਬਣਾਇਆ ਸੀ ਜਿਹੜਾ ਦੁਨੀਆ ਤੇ ਤੁਰ ਸਕੇ, ਵਿਚਰ ਸਕੇ। ਮਹਾਰਾਜ ਪੁੱਛਣ ਜਾਂਦੇ ਸੀ ਪਹਿਲਾਂ, ਅਸਮਾਨ ਕਿੱਥੋਂ ਲੈਂਦਾ ਮਰਦਾਨਿਆ, ਆ ਭੋਜਨ ਛਕਣ ਲੱਗੇ ਆ। ਗੁਰੂ ਨਾਨਕ ਸਾਹਿਬ ਦੇ ਨਾਲ ਕੋਈ ਗੜਵਾਈ ਨਹੀਂ ਸੀ, ਭਾਈ ਮਰਦਾਨਾ ਸੀ। ਇੱਕ ਬਾਬਾ ਕਾਰ ਰੂਪ ਤੇ ਦੂਜਾ ਰਬਾਬੀ ਮਰਦਾਨਾ। ਜਿੱਥੋਂ ਬਣਿਆ ਛਕ ਲਿਆ। ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਇਹ ਤੇ ਪਹਿਲਾਂ ਪੁੱਛਿਆ ਜਾਂਦਾ ਹੈ, ਬਣਾਇਆ ਕਿਹਨੇ ਆ, ਬਣਾਉਣ ਵਾਲਾ ਕਿੱਥੋਂ ਆਇਆ ਹੈ? ਇਹ ਸਿੱਖੀ ਬੰਦਿਆਂ ਦੀ ਹੋ ਸਕਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬਿਲਕੁਲ ਸਿੱਖੀ ਨਹੀਂ ਹੈ, ਬੰਦਿਆਂ ਦੀ ਸਿੱਖੀ ਹੈ। ਇਹ ਗੱਲ ਕਈਆਂ ਨੂੰ ਹਜਮ ਨਹੀਂ ਹੋਣੀ, ਪਰ ਕਰਨੀ ਪੈਣੀ ਹੈ। ਬੰਦਿਆਂ ਦੀ ਸਿੱਖੀ ਹੈ, ਬੰਦਿਆਂ ਨੇ ਚਲਾਈ ਹੈ ਸਿੱਖੀ ਵੀ ਉਹਦੇ ਹੱਥ ਦਾ ਨਹੀਂ ਖਾਣਾ, ਉਹਦੇ ਹੱਥ ਦਾ ਨਹੀਂ ਖਾਣਾ। ਕਿਹੜੀ ਚੀਜ਼ ਸੁੱਚੀ ਹੈ ਜੀ ਮੈਨੂੰ ਦੱਸਿਓ ਭਲਾ? ਕਿਹਦੇ ਘਰ ਚਾਹ ਨਹੀਂ ਬਣਦੀ, ਕਿਹਦੇ ਘਰ ਸਾਗ ਨਹੀਂ ਬਣਦਾ, ਕਿਹਦੇ ਘਰ ਗੋਭੀ ਗਾਜਰ ਨਹੀਂ ਬਣਦੀ? ਤੇ ਮਾਰਿਓ ਕਦੀ ਪੁੱਛਣ ਗਏ ਜੇ ਆ ਜਿਹੜੇ ਪਤਾਸੇ ਖੰਡੇ ਦੀ ਪਹੁੰਚ ਪੈਂਦੇ, ਕਦੀ ਪੁੱਛਣ ਗਏ ਕਿਹੜੇ ਹਲਵਾਈ ਨੇ ਬਣਾਏ ਆ, ਉਹਨੇ ਕਿੱਦਾਂ ਚਾਹਣੀ ਤਿਆਰ ਕੀਤੀ ਸੀ, ਕਿੰਨੀਆਂ ਮੱਖੀਆਂ ਡਿੱਗੀਆਂ ਸੀ ਬਣਨ ਲੱਗੀਆਂ ਵਿੱਚ ਇਹਦੇ। ਚਾਹਣੀ ਤੇ ਡਿੱਗ ਹੀ ਪੈਂਦੀਆਂ ਬਦੋ ਬਦੀ। ਜਲੇਬ ਕੱਢਦੇ ਹੋ ਨਾ ਵਿਆਹ ਸ਼ਾਦੀ, ਡਿੱਗਦਾ ਕਿ ਨਹੀਂ ਕੋਈ ਨਾ ਕੋਈ ਮੱਖੀ ਡਿੱਗਦੀ ਹੈ ਕਿ ਨਹੀਂ? ਸਾਧ ਸੰਗਤ ਜੀ ਮਾਰੋ ਧਿਆਨ। ਪਰ ਗੱਲ ਫਿਰ ਹੋਈ ਆਉਂਦੀ ਹੈ ਜੀ, ਪਾਣੀ 'ਚ ਡਿੱਗ ਜੀ, ਪਾਣੀ ਡੋਲ ਦੇਵਾਂਗੇ, ਘਿਓ ਦੇ ਪੀਪੇ 'ਚ ਕਿਤੇ ਮੱਖੀ ਡਿੱਗ ਪਏ, ਨਾਲੇ ਚੁੱਕੀ ਜਾਵਾਂਗੇ, ਨਾਲੇ ਕਹਿੰਦਾ ਘਿਓ ਸੁੱਚਾ ਹੀ ਹੁੰਦਾ, ਘਿਓ ਕਿਹੜਾ ਝੂਠਾ ਹੁੰਦਾ। ਪਾਣੀ ਦੀ ਬਾਲਟੀ ਡਿੱਗ ਪਏ, ਪਾਣੀ ਡੋਲ ਦੇਣਾ। ਕੁਇੰਟਲ ਦੁੱਧ 'ਚ ਮੱਖੀ ਡਿੱਗ ਪਏ, ਡੋਲਦੇ ਆ ਜੀ, ਨਾਲੇ ਇੱਦਾਂ ਕਹੀ ਜਾਣਾ ਉਹ ਦੁੱਧ ਤੇ ਸੁੱਚਾ ਹੀ ਹੁੰਦਾ, ਆ ਪਾਣੀ ਵਿਚਾਰੇ ਦੀ ਕਿਹੜੀ ਗੱਲ, ਨਾਲੀ 'ਚ ਰੋੜ ਦੋ, ਫੇਕ ਬਾਲਟੀ ਭਰ ਲਾਂਗੇ, ਨਾਲੇ ਮੱਖੀ ਕੱਢ ਕੇ ਬਾਹਰ ਸੁੱਟ ਦੇਣੀ।
ਦੁੱਧ ਵੀ ਜੂਠਾ ਹੈ, ਭਗਤ ਰਵਿਦਾਸ ਜੀ ਕਹਿੰਦੇ ਹਨ, ਦੂਧ ਤਾਂ ਬਛਰੈ ਥਣੋਂ ਬਿਟਾਰੇ, ਉਹ ਦੁੱਧ ਤਾਂ ਵੱਛੇ ਨੇ ਥਣ ਤੋਂ ਜੂਠਾ ਕਰ ਦਿੱਤਾ। ਅੱਛਾ, ਤੁਹਾਡੇ ਚ ਲਗਭਗ ਸਾਰੇ ਆਪਾਂ ਕਿਰਸਾਨੀ ਕਿੱਤੇ ਨਾਲ ਸੰਬੰਧ ਰੱਖਣ ਵਾਲੇ ਬੈਠੇ। ਜਦੋਂ ਆਪਾਂ ਗਾਂ ਮੱਝ ਚੋਣ ਜਾਂਦੇ ਜੀ, ਕਿੰਨਾ ਕੁ ਪਾਣੀ ਖੜਦੇ ਭਲਾ ਨਾਲ? ਜਦੋਂ ਉਹਦੇ ਥਣ ਧੋਣੇ ਹੁੰਦੇ ਕਿੰਨਾ ਕੁ ਪਾਣੀ ਖੜਦੇ ਜੀ? ਨਾਲ ਨਾਲ ਬੋਲੀ ਜਾਓ ਤਾਂ ਕਿ ਕੰਮ ਸੌਖਾ ਹੋ ਜਾਏ ਅੱਗੇ ਤੁਰਨਾ। ਹਾਂ, ਲੀਟਰ ਡੇਢ ਦੋ ਲੀਟਰ ਇੰਨਾ ਕੁ ਖੜਦੇ ਆ ਜੀ। ਹਾਂਜੀ, ਨਾਲ ਆਪਾਂ ਸਾਬਣ ਸਰਫ ਖੜਦੇ ਆ ਥਣ ਧੋਣ ਲਈ ਭਲਾ, ਕਿਉਂਕਿ ਸਾਡਾ ਵੀ ਕਿਰਸਾਨੀ ਕਿੱਤੇ ਨਾਲ ਸੰਬੰਧ ਹੈ, ਸਾਡਾ ਆਪਣਾ ਖੇਤੀਬਾੜੀ ਦਾ ਕੰਮ ਹੈ, ਅਸੀਂ ਤੇ ਖੜਦੇ ਨਹੀਂ। ਮੈਂ ਸ਼ਾਇਦ ਤੁਹਾਡੇ ਖੜਦੇ ਹੋਣ, ਕੋਈ ਮੈਂ ਪੁੱਛ ਲਵਾਂ, ਨਹੀਂ ਖੜਦੇ ਨਾ? ਹਾਂਜੀ, ਵੀ ਸਿਰਫ ਮਾੜਾ ਜਿਹਾ ਜੇ ਤੇ ਵੱਛੀ ਹੋਈ ਚੰਗਾ ਦੇਣਾ ਉਹਨੂੰ, ਜੇ ਵੱਛ ਕੱਟੀ ਹੋਈ ਉਹਨੂੰ ਵੀ ਮਾੜਾ ਜਿਹਾ ਥਣ ਛੱਡ ਦੇਣਾ, ਤੇ ਜੇ ਕੱਟਾ ਹੋਇਆ, ਜੇ ਆਪ ਨੂੰ ਪਤਾ ਵੀ ਮੱਝ ਠੀਕ ਮਿਲ ਪੈਂਦੀ ਆ, ਉਹਨੂੰ ਤਾਂ ਪਹਿਲੇ ਦਿਨ ਛੱਡ ਦੇਣਾ, ਦੂਜੇ ਦਿਨ ਵੀ ਛੱਡ ਦੇਣਾ, ਤੀਜੇ ਦਿਨ ਵਿਚਾਰਾ ਉਹ ਸੁਹਾਗੇ ਨਾਲ ਬੱਧਾ ਪਰਾਂ ਉਹ ਉੱਥੇ, ਤੇ ਕੱਟੀ ਵਿਚਾਰੀ ਨੂੰ ਦੋ ਥਣ ਛੱਡ ਦਿੰਦੇ, ਦੋ ਚੋਲੇ ਦੇ, ਉਹ ਭੱਜੀ ਫਿਰਦੀ ਵਿਹੜੇ 'ਚ ਬਿਨਾਂ ਰੱਸੀ ਤੋਂ। ਹੁਣ ਉਹ ਕੱਟੇ ਨੂੰ ਆਂਹਦੀ ਖੇਡ ਕੇ, ਕੱਟਾਂ ਦਾ ਬਹਿ ਕੇ ਖੇਡ ਸਕਦਾ ਮੈਂ ਤਾਂ ਮੈਂ ਤਾਂ ਬਹਿ ਕੇ ਢੁੱਡ ਮਾਰ ਨਹੀਂ ਖੇਡ ਸਕਦਾ, ਖੜੇ ਹੋਣ ਵਾਸਤੇ ਲੱਤਾਂ ਜਾਨ ਚਾਹੀਦੀ ਆ, ਤੇ ਮੇਰੇ ਹਿੱਸੇ ਦਾ ਤੇ ਉਹ ਦੋਧੀ ਨੂੰ ਪਾਤਾ, ਉਹ ਬਾਲਟੀ ਭਰ ਕੇ ਲੈ ਗਏ, ਤੈਨੂੰ ਤਾਂ ਅਗਲੇ ਦੋ ਥਣ ਛੱਡ ਦਿੰਦੇ ਆ, ਤੇ ਬਾਅਦ ਚ ਕੱਟਾ ਮਰ ਜਾਣਾ, ਨਾਲੇ ਗੁਆਂਢੀਆਂ ਨੂੰ ਕਹੀ ਜਾਣਾ ਸਾਡੇ ਕੱਟੇ ਵੱਜਦੇ ਨਹੀਂ ਭਾਈ, ਨਾਲੇ ਕੱਟੇ ਖਾਈ ਜਾਣੇ, ਨਾਲੇ ਕਹਿਣਾ ਆਪਾਂ ਤੇ ਮਾਂਸ ਖਾਂਦੇ ਨਹੀਂ ਭਾਈ, ਆਪਾਂ ਤੇ ਵੈਜੀਟੇਰੀਅਨ। ਕਾਹਦੇ ਵੈਜੀਟੇਰੀਅਨ? ਕੱਟਾ ਖਾ ਕੇ ਤੁਸੀਂ ਹੋਰ ਕਿੱਦਾਂ ਖਾਣਾ? ਹੋਰ ਵੈਜੀਟੇਰੀਅਨ ਕਿੱਦਾਂ ਹੋ ਗਏ ਤੁਸੀਂ ਬਈ? ਕਿਹੜੇ ਗ੍ਰੰਥ 'ਚ ਲਿਖਿਆ ਜੀ ਕੱਟੀਆਂ ਮਾਰ ਦਿਓ ਤੇ ਕੱਟੇ, ਕੱਟੀਆਂ ਬਚਾ ਲਓ ਤੇ ਕੱਟੇ ਮਾਰ ਦਿਓ? ਤੇ ਮੈਨੂੰ ਉਹ ਗ੍ਰੰਥ ਵਿੱਚ ਗੁਰੂ ਗ੍ਰੰਥ ਸਾਹਿਬ ਤੁਕ ਵਿਖਾ ਦਿਓ ਜਿੱਥੇ ਇਹ ਵੀ ਲਿਖਿਆ ਹੋਇਆ ਵੀ ਇਹ ਦੁੱਧ ਮੱਝਾਂ ਗਾਵਾਂ ਤਾਂ ਸਾਡੇ ਲਈ ਆ। ਤੁਕ ਵਿਖਾ ਦਿਓ ਮੈਨੂੰ ਵੀ ਸਾਡੇ ਲਈ ਆ, ਵਿਖਾ ਦਿਓ, ਜ਼ਰੂਰ ਵਿਖਾਇਓ ਮੈਨੂੰ ਜਾਣ ਲੱਗਿਆ। ਕੱਲ੍ਹ ਦਾ ਦਿਨ ਵੀ ਜੇ ਇੱਕ ਹੋਰ ਹੈਗਾ, ਤੁਹਾਡੇ ਚ ਬਾਣੀ ਪੜ੍ਹਨ ਵਾਲੇ ਕਈ ਬੇਟੇ, ਜਿੱਥੇ ਜਿਸ ਜਿਸ ਅੰਕ ਤੇ ਇਹ ਲਿਖਿਆ ਨਾ ਵੀ ਇਹ ਮੱਝਾਂ ਗਾਵਾਂ ਦੁੱਧ ਸਾਡੇ ਲਈ ਹੈ, ਪੈਦਾ ਕਰ ਲਿਆ ਆਪਾਂ ਆਪਣੇ ਲਈ, ਠੀਕ ਹੈ, ਉਹ ਤਾਂ ਆਪਣੇ ਬੱਚਿਆਂ ਲਈ ਪੈਦਾ ਕਰਦੀ ਸੀ। ਕੱਟੀ ਨੂੰ ਛੱਡ ਦਿੱਤੇ ਦੋ ਥਣ, ਕਿਉਂਕਿ ਉਹ ਤੋਂ ਮੱਝ ਦਿਸਦੀ ਸੱਤਰ ਅੱਸੀ ਹਜ਼ਾਰ ਦੀ, ਕੱਟੇ ਤੋਂ ਕੀ ਕਰਾਉਣਾ, ਹੁਣ ਤਾਂ ਟਰੈਕਟਰ ਆ ਗਏ ਜੇ, ਉਹ ਵਿਚਾਰਾ ਬੈਠਾ ਬੈਠਾ ਡਿੱਗ ਪੈਂਦਾ ਬਸ, ਉੱਥੇ ਪ੍ਰਾਣ ਤਿਆਗ ਦਿੰਦਾ ਵਿਚਾਰਾ। ਦੋ ਕੁ ਦਿਨਾਂ ਬਾਅਦ ਮੁੜ ਕੇ ਚੌਥੇ ਪੰਜਵੇਂ ਦਿਨ ਚ ਉਹਨੂੰ ਕਹਿੰਦੇ ਆ, ਉਹਦਾ ਚੰਮ ਲਾਹੁਣ ਵਾਲਾ ਲੈ ਜਾ, ਮਾਲ ਤਿਆਰ ਆ, ਉਹ ਲੱਦ ਕੇ ਗੱਡੇ ਤੇ ਲੈ ਜਾਂਦਾ। ਏਦਾਂ ਹੀ ਆ ਜੀ, ਕਿਉਂ ਸਾਧ ਸੰਗਤ ਜੀ? ਕੱਟੀ ਵੱਛੀ ਨੂੰ ਛੱਡ ਦੇਣਾ, ਕੱਟੀ ਵੱਛੀ ਨੂੰ ਛੱਡ ਦੇਣਾ, ਕਿਉਂਕਿ ਉਹ ਤੋਂ ਹੁਣ ਅੱਛਾ ਦੂਜੀ ਗੱਲ, ਥਣ ਪਾਣੀ ਨਾਲ ਧੋ ਲਵਾਂਗੇ। ਜਿਹੜੀ ਕੱਟੀ ਵੱਛੀ ਆ ਜਿਹਨੂੰ ਦੁੱਧ ਚਕਾਉਣਾ, ਕਦੀ ਉਹਦੇ ਮੂੰਹ 'ਚ ਬਰਸ਼ ਪਾਇਆ ਵੀ ਪੇਸਟ ਕਰ ਲਾ, ਸਾਡੇ ਘਰ ਪ੍ਰਾਹੁਣਾ ਆਉਣ ਵਾਲਾ, ਉਹਨੇ ਪਤਾ ਫਲਾਣੇ ਬਾਬੇ ਕੋ ਅੰਮ੍ਰਿਤ ਛਕਿਆ ਹੀ। ਕਿਉਂ ਸਾਧ ਸੰਗਤ ਜੀ? ਕੱਟੀ ਵੱਛੀ ਦਾ ਗੋਹੇ 'ਚ ਵੀ ਮੂੰਹ ਕਈ ਵਾਰੀ ਪੈ ਜਾਂਦਾ, ਬਾਹਰੋਂ ਚੁੱਕ ਕੇ ਆਉਂਦੀ ਮੱਝ ਗਾਂ ਕਿੱਥੋਂ ਪੱਠੇ ਖਾ ਕੇ ਆਈ, ਪਤਾ ਤੁਹਾਨੂੰ ਕਿੱਥੇ ਮੂੰਹ ਮਾਰਿਆ ਉਹਨੇ? ਉਹ ਭਲਿਆ ਸੁੱਚੀ ਕਿਹੜੀ ਚੀਜ਼ ਹੈ? ਸਿਰਫ ਸਫਾਈ ਦਾ ਸੰਬੰਧ ਹੈ। ਪ੍ਰਸ਼ਾਦਾ ਛਕਣ ਲੱਗੇ ਹੱਥ ਧੋ, ਸਫਾਈ ਦਾ ਸੰਬੰਧ ਹੈ। ਸੁੱਚੀ ਚੀਜ਼ ਦੁਨੀਆ ਤੇ ਕੋਈ ਨਹੀਂ ਹੈਗੀ, ਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿ ਰਿਹਾ। ਮਾਤਾ ਜੂਠੀ, ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਏ ਵੀ ਜੂਠੇ, ਜੂਠੇ ਮਰਿਆ ਪਾਗੇ। ਕਹੋ ਪੰਡਤ ਸੂਚਾ ਕਮਨ ਠਾਉ ਜਹਾਂ ਬੈਸ ਹੋਂ। ਜਗ੍ਹਾ ਵੀ ਕੋਈ ਸੁੱਚੀ ਨਹੀਂ ਹੈਗੀ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ। ਜਗ੍ਹਾ ਵੀ ਕੋਈ ਸੁੱਚੀ ਨਹੀਂ ਹੈਗੀ ਜਿੱਥੇ ਬਹਿ ਕੇ ਤੂੰ ਭੋਜਨ ਖਾਏਗਾ। ਦੂਧ ਤਾਂ ਬਸ਼ਰੈ ਥਣੋਂ ਬਿਟਾਰੇ। ਦੁੱਧ ਤਾਂ ਅਸੀਂ ਅਸਲ ਵਿੱਚ ਦੁੱਧ ਦਾ ਇਸ਼ਨਾ- ਦੁੱਧ ਨਾਲ ਇਸ਼ਨਾਨ ਤਾਂ ਕਰਾਉਂਦੇ ਆ ਵੀ ਦੁੱਧ ਸੁੱਚਾ ਹੁੰਦਾ। ਇੱਕ ਨਾਲੇ ਆਪਾਂ ਛੱਡਣਾ ਥੋੜਾ, ਉਹ ਸ਼ਿਵਲਿੰਗ ਤੇ ਦੁੱਧ ਪਾਉਂਦੇ, ਆਪਾਂ ਥੜਿਆਂ ਤੇ ਦੁੱਧ ਪਾਉਣ ਲੱਗ ਪਏ, ਗੱਲ ਤੇ ਬਰਾਬਰ ਤੁਰੀ ਆਉਂਦੀ। ਕਹੀ ਜਾਣਾ ਜਬਲਾ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਮੈਂ ਨਾ ਕਰੋ ਇਨ ਕੀ ਪ੍ਰਤੀਤ। ਸਤਿਗੁਰ ਦੀ ਬਾਣੀ ਕੀ ਕਹਿੰਦੀ? ਦੁੱਧ ਤਾਂ ਬਸ਼ਰੈ ਥਣੋਂ ਬੇਟਾਰੇ। ਦੁੱਧ ਤਾਂ ਵੱਛੇ ਨੇ ਪਹਿਲਾਂ ਹੀ ਜੂਠਾ ਕਰਤਾ ਭਾਈ। ਤੇ ਸਾਡੇ ਕਈ ਵਿਆਹਾਂ ਸ਼ਾਦੀਆਂ ਤੇ ਆ ਤੁਸੀਂ ਵੇਖਿਆ ਕਈ ਬੰਦੇ, ਹਾਂਜੀ ਇਹ ਇਹ ਭੋਜਨ ਬਾਹਰੋਂ ਨਹੀਂ ਛਕਦੇ ਜੀ, ਦੁੱਧ ਪੀ ਲੈਂਦੇ ਬਾਬਾ ਜੀ, ਦੁੱਧ ਪੀ ਲੈਂਦੇ ਆ, ਹਨਾ। ਦੁੱਧਾ ਧਾਰੀ ਜਗ ਮੇ ਬਗਤੇ ਗੁਪਤੀ ਖਾਵੈਂ, ਅੰਦਰ ਵੜ ਕੇ ਸਾਰਾ ਕੁਝ ਹੀ ਖਾ ਜਾਣਾ, ਬਾਹਰੋਂ ਦੁੱਧ ਪੀਣਾ, ਦੁੱਧਾ ਧਾਰੀ। ਮੈਂ ਤਾਂ ਦੁੱਧ ਪੀਣਾ ਭਾਈ, ਹੋਰ ਨਹੀਂ ਮੈਂ ਕੁਝ ਪੀਂਦਾ। ਜਗ ਮੇ ਬਗਤੇ ਦੂਧਾ ਧਾਰੀ ਤੇ ਗੁਪਤੀ ਖਾਵੇਂ, ਗੁਪਤੀ ਦਾ ਗੁਪਤ ਰੂਪ ਚ ਖਾਵੇਂ ਵਟਕਾ ਸਾਰੀ, ਅੰਦਰ ਵੜ ਕੇ ਸਭ ਕੁਝ ਹੀ ਖਾਈ ਜਾਣਾ, ਛੱਡਣਾ ਕੁਝ ਨਹੀਂ। ਹੁਣ ਕੀ ਕਹਿ ਰਹੀ ਹੈ ਸਤਿਗੁਰ ਦੀ ਬਾਣੀ? ਕਹਿੰਦੇ ਦੁੱਧ ਝੂਠਾ ਹੈ, ਸੁੱਚਾ ਨਹੀਂ।